ਕੱਲੇ ਕੱਲੇ ਦੇਸ਼ ਬਾਰੇ ਕਲਾਸ 'ਚ ਪੜ੍ਹਾਉਂਦੇ ਇਹਨਾਂ ਨੂੰ ਵੀ ਹਾਂ ਦੇਸ਼ ਦੀ ਪਾਪੂਲੇਸ਼ਨ ਕੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਮਿੱਤਰੋ, ਸਵੇਰ ਦੇ ਸਵਾ ਅੱਠ ਹੋ ਗਏ, ਗੁਰਸ਼ਾਨ ਵੀ ਨੂੰ ਸਕੂਲ ਛੱਡ ਕੇ ਮੈਂ ਘਰ ਆ ਕੇ ਤੇ ਦੇਖੋ ਹੁਣ ਬੈਗ ਤਿਆਰ ਹੈ। ਤੇ ਹੁਣ ਚੱਲ ਸਭ ਤੋਂ ਪਹਿਲਾਂ ਮੈਂ ਜਿੰਮ ਨੂੰ, ਤੇ ਜਿੰਮ ਤੋਂ ਆਉਣ ਲੱਗੇ ਲੈ ਕੇ ਆਵਾਂਗੇ ਭਰ ਕੇ ਆਪਾਂ ਆਪਣੀ ਗੱਡੀ 'ਚ ਲੱਕੜਾਂ। ਤੇ ਇੱਧਰ ਧਰਤੀ ਆਪਾਂ ਨੇ ਸਵੇਰੇ ਸਵੇਰੇ ਦਾਲ ਕਾਹਦੀ ਧਰੀ ਅੱਜ?
ਦਾਲ। ਮੂੰਗੀ ਮਸਰੀ ਦੀ ਅੱਜ ਹਲਕੀ ਦਾਲ।
ਅੱਜ ਬਣੂਗੀ ਆਪਣੇ ਘਰ ਦੇ ਵਿੱਚ ਮੂੰਗੀ ਮਸਰੀ ਦਾਲ, ਹਲਕੀ ਫੁਲਕੀ ਦਾਲ। ਨਾਲ ਮੈਂ ਲੈ ਕੇ ਯਾਰ ਉਹਨਾਂ ਆਪਣੇ ਗੋਡਿਆਂ ਤੇ ਪਾਉਣ ਵਾਸਤੇ ਨੀ ਕੇਪ, ਇਹ ਬੜੇ ਘੈਂਟ ਆ ਯਾਰ ਬਹੁਤ, ਨਾਲੇ ਵਧੀਆ, ਇਹ ਨਾਲੇ ਪ੍ਰੋਟੈਕਟ ਕਰਦੇ ਗੋਡਿਆਂ ਨੂੰ ਤੇ ਨਾਲੇ ਗਰਮ ਰੱਖਦੇ ਗੋਡਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵਧੀਆ? ਇੱਧਰ ਮਿਲੋ ਮਿੱਤਰੋ ਮਾਂ ਨੂੰ ਆਪਣੇ ਨੂੰ। ਦੇਖੋ ਸਵੇਰ ਦੇ ਹਲੇ ਸਾਢੇ ਅੱਠ ਹੋਏ ਆ, ਆ ਕੱਪੜੇ ਧੋ ਕੇ ਦੇਖੋ ਤਾਰੋ ਪਾ ਵੀ ਉੱਤੇ। ਕਈ ਵਾਰੀ ਸਵੇਰੇ ਧੁੱਪ ਸਾਝਰੇ ਚੜ੍ਹਦੀ ਚੜ੍ਹਦੀ ਆ ਨਾ, ਉਹਨਾਂ ਦੇ ਸਾਰੇ ਕੱਪੜੇ ਸੁੱਕ ਜਾਣਾ। ਮਾਮਾ ਜਿੰਮ ਜਾਵਾਂ, ਠੀਕ ਹੈ? ਬੱਲੇ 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 ਬੱਲੇ। ਤੇ ਮਿੱਤਰੋ ਤੁਸੀਂ ਟ੍ਰੈਫਿਕ ਦੇ ਗੱਡੀਆਂ ਲੱਗੀ ਵੀ, ਆਪਾਂ ਨੇ ਵੀ ਇੱਧਰ ਨੂੰ ਜਾਣਾ ਤੇ ਉਹ ਸਿਰੇ ਤੱਕ ਦੇ ਗੱਡੀ ਲਾਈਨ ਲੱਗੀ ਵੀ, ਤੇ ਇੱਧਰੋਂ ਉਹ ਉੱਥੋਂ ਲੱਗੀ ਵੀ ਆ। ਆਪਾਂ ਇੱਧਰ ਵੀ ਆਪਾਂ ਇੱਧਰ ਨੂੰ ਚੱਲਦੇ ਹਾਂ। ਜਿੱਦਾਂ ਆਪਾਂ ਨੂੰ ਆਪਣੇ ਪਿੰਡ ਦੀਆਂ ਕੱਲੀਆਂ ਕੱਲੀਆਂ ਗਲੀਆਂ ਦਾ ਪੂਰਾ ਭੇਤ ਹੁੰਦਾ, ਇੱਦਾਂ ਮੈਨੂੰ ਵੀ ਆਪਣੇ ਸ਼ਹਿਰ ਦੀਆਂ ਕੱਲੀ ਕੱਲੀ ਗਲੀ ਦਾ ਭੇਤ ਹੈ ਵੀ ਕਿੱਧਰ ਨੂੰ ਗੱਡੀ ਲੈ ਕੇ ਜਾਣੀ ਆ, ਤੇ ਆਪਾਂ ਉੱਧਰ ਨੂੰ ਗੱਡੀ ਘੁਮਾ ਕੇ ਲੈ ਚੱਲਦੇ ਹਾਂ। ਆਹ ਦੇਖੋ ਆਹ ਰਸਤਾ ਆਪਣਾ ਜਿਹੜਾ ਮੈਗਜ਼ੀਨ ਨੂੰ ਜਾਂਦਾ, ਆਪਾਂ ਇੱਧਰ ਨੂੰ ਚੱਲਾਂਗੇ। ਲੈ ਵੀ ਜਿੰਮ ਮਿੱਤਰੋ ਪਹੁੰਚ ਗਏ ਆਪਾਂ, ਤੇ ਸਿਰਫ ਦੋ ਜਣੇ ਜਿੰਮ ਦੇ ਵਿੱਚ ਹੈ ਤੇ ਤੀਆ ਮੈਂ ਆ। ਤੇ ਅੱਜ ਆਪਾਂ ਲਾਵਾਂਗੇ full body workout. Che dici?
Giornata fresca.
A posto?
Giornata fresca. <laughs>
Finalmente è arrivato questo grande capo di palestra. Come, tutto bene?
Grande capo è Big Nagra.
<laughs> Guarda grazie, muscoli, eh?
Big Boss.
Big boss.
No, lo saluti quando non c'è, quando c'è non lo saluti.
Eh? Quando non c'è?
Quando non c'è lo, eh, lo saluti. Quando c'è non lo saluti.
ਦੇਖੋ ਕਿੱਡਾ ਬੈਗ ਭਰੀ ਆਉਂਦਾ ਇਹ 'ਚ, ਬੈਗ ਇੰਨਾ ਸਮਾਨ ਹੈ ਨਾ ਇਹਦੇ ਵਿੱਚ, ਬੈਗ ਦੇ ਵਿੱਚ carica tutta roba, vero?
Urumas, Urumas Giorgio, Urumas.
Giorgio, che carica dentro borsa? Che c'è? Che c'è dentro borsa?
Fai vedere il bicipite, Gio.
Eh?
Fai vedere il bicipite.
Guarda, lui è l'unico ragazzo, è il forte di nostra palestra.
Big Jim Giorgio.
Gym ਚਲਾ ਗਿਆ ਮਿੱਤਰੋ ਆਪਣਾ ਪੂਰਾ ਡੇਢ ਘੰਟਾ, ਤੇ ਹੁਣ ਦਸ ਵਜਣ ਦੇ ਵਿੱਚ ਅੱਠ ਮਿੰਟ ਰਹਿ ਗਏ ਨੇ, ਤੇ ਆਪਾਂ ਜਾਂਦੇ ਜਾਂਦੇ ਇੱਕ ਵਾਰੀ ਹੁਣ ਲੱਕੜਾਂ ਵੀ ਲੈ ਕੇ ਜਾਣੀਆਂ ਨੇ ਆਪਣੀ ਫੋਰਨ ਵਾਸਤੇ। ਅੱਜ ਮਿੱਤਰੋ ਮੌਸਮ ਵੀ ਬਹੁਤ ਸੋਹਣਾ ਹੈ, ਹਵਾ ਚੱਲਦੀ ਆ ਮੱਠੀ ਮੱਠੀ ਜੀ। ਆਹ ਦੇਖੋ ਝੰਡੇ ਹਿੱਲਦੇ ਉੱਪਰ, ਬਹੁਤ ਸੋਹਣੀ ਲੱਗਦੀ ਹਵਾ ਚੱਲਦੀ ਹੈ। ਇੱਕ ਤਾਂ ਬੱਦਲਵਾਈ ਹੋਈ ਵੀ ਆ ਤੇ ਟੈਂਪਰੇਚਰ ਗਰਮ ਹੈ ਵੈਸੇ ਹਲੇ, ਪਰ ਹਵਾ ਚੱਲਦੀ ਬਹੁਤ ਸੋਹਣੀ ਲੱਗਦੀ ਹੈ। ਇੱਦਾਂ ਲੱਗਦਾ ਵੀ ਜਿਵੇਂ ਗਰਮੀ ਦੀ ਨੀ ਹਵਾ ਹੁੰਦੀ, ਉਹ ਗਮਲ ਹਵਾ ਲੱਗਦੀ, ਬਹੁਤ ਸੋਹਣੀ ਲੱਗਦੀ ਹੈ। ਤੇ ਇਹਨੇ ਆਪਣਾ ਅੱਜ ਜੁਗਾੜ ਇੱਥੇ ਲਾਇਆ ਵਾ, ਆਹ ਵੀ ਇੱਥੇ ਲਾਤਾ, ਆਹ ਵੀ ਗੱਡੀ ਇੱਥੇ ਲਾਤੀ ਨੀ। ਆ ਬੁਲਡੋਜ਼ਰ ਜਿਹੜੇ ਚੱਕ ਚੱਕ ਕੇ ਗੱਡੀ ਲੱਦ ਦਿੰਦੇ ਆ। ਆਹ ਦੇਖੋ ਆਹ ਬੁਲਡੋਜ਼ਰ ਆ, ਉਹ ਇੱਦਾਂ ਹੀ ਸਾਰੀਆਂ ਲੱਕੜਾਂ ਇਕੱਠੀਆਂ ਚੱਕਣ ਦਾ ਇੱਦਾਂ ਹੀ, ਤੇ ਚੱਕ ਇਹਨੇ ਗੱਡੀ ਲੱਦਣੀ ਆ, ਸਾਰਾ ਕੁਝ ਇੱਦਾਂ ਹੀ ਕਰਨਾ, ਇਹਦੇ ਨਾਲ ਹੀ ਕਰਨਾ ਇਹਨਾਂ ਨੇ। ਪਰ ਆਪਾਂ ਨੇ ਗੱਡੀ ਕਿੱਥੇ ਲਾਉਣੀ ਆ, ਲੱਕੜਾਂ ਆਪਾਂ ਨੇ ਉਹ ਚੱਕਣੀਆਂ ਪਰਲੇ ਪਾਸੇ ਵਾਲੀਆਂ। ਆਹ ਲੱਗਿਆ ਮਿੱਤਰੋ ਆਰਾ, ਦੇਖੋ ਇਹ ਤੋਂ ਲੱਕੜ ਵੱਢ ਵੱਢ ਕੇ ਨਾ ਉਹ ਉੱਪਰ ਨੂੰ ਜਾਂਦੀ ਆ, ਤੇ ਆਹ ਜਿਹੜਾ ਬੂਰਾ ਸਾਰਾ ਇਹ ਉੱਡਦਾ ਨਹੀਂ ਹੈਗਾ, ਇਹ ਸਾਰਾ ਬੂਰਾ ਇਹ ਵਿੱਚ ਰਹਿੰਦਾ, ਬਾਅਦ ਚ ਚੱਕ ਕੇ ਪਰੇ ਕਰ ਦਿੰਦੇ ਆ ਇਹ। ਹੁਣ ਕਰਾਵਾਂ ਇਹ ਕੰਡਾ ਭਰੀ ਵੀ ਗੱਡੀ ਦਾ ਆਪਣੀ ਦਾ।
ਉਹ ਵਾਈ ਸੱਚਾ ਪਾਤਸ਼ਾਹ, ਕਿੱਦਾਂ ਰਮਨ?
ਕਿਵੇਂ? ਵਧੀਆ ਵਧੀਆ, ਤੁਸੀਂ
ਚੜ੍ਹਦੀ ਕਲਾ। ਨਿਬੇੜਦਾ ਕੰਮ ਸਾਰੀ?
ਹਾਂਜੀ ਹਾਂਜੀ।
ਲੱਕੜ ਲੈਣੇ ਗੱਡੀ ਤਰਤੀ ਸੀ ਮਤਲਬ?
ਤਰਤੇ ਤਰਤੇ।
ਠੀਕ ਹੈ, ਠੀਕ ਹੈ। ਤੇ ਬਾਕੀ ਨਾਲ ਲਿਆ ਸਮਾਨ ਦੀ ਪਰਚੀ, ਸਮਾਨ ਚੱਕ।
ਓਕੇ। ਪਰਚੀ ਤਾਂ ਲੈ ਗਏ ਅੰਕਲ।
ਅੰਕਲ ਲੈ ਗਏ?
ਲੈ ਗਏ, ਲੈ ਗਏ।
ਚੱਲ ਇਹ ਵੀ ਠੀਕ ਹੋ ਗਿਆ।
ਲੱਕੜਾਂ ਵੀ ਲਾਤੀਆਂ। ਓਕੇ।
ਓਕੇ। ਮਾ ਮੈਂ ਜਾਇਆ ਮਾੜਿਆ ਉਹ ਲੈ- ਗੱਡੀ ਫੜ ਕੇ ਸ਼ੋਰ ਫੜ ਕੇ ਸੀਗਾ ਸੋਨੇ ਗੱਡੀ ਫੜ ਕੇ ਲੈ ਕੇ ਆਉਣੀ ਆ ਮੈਂ।
ਅੱਛਾ। ਹਾਂ, ਅੱਜ ਫਰਾਈ ਵੀ ਲੈ ਚਾਹ।
ਉਹ ਲਿਆਉਂਗਾ ਮੈਂ। ਕੱਲ ਅਸੀਂ ਅ, ਦੇਖਣ ਵਾਸਤੇ ਗਏ ਵੀ ਸੀਗੇ, ਉਹ ਇੱਕ ਤਾਂ ਮਹਿੰਗੇ ਸੀਗੇ ਬਹੁਤ ਜ਼ਿਆਦਾ ਤੇ ਇੱਕ ਸਹੀ ਨਹੀਂ ਸੀਗੇ ਉਹ।
ਹਾਂ। ਹਾਂ। ਅੱਛਾ, ਅੱਜ ਲੈ।
ਅੱਜ ਲਿਆਉਂਗਾ ਮੈਂ।
ਮੈਂ ਐਵੇਂ ਕਹਿੰਦੀ ਸੀ ਕਿ ਮੈਂ ਕਿਹਾ ਮੋਰਿਸ਼ ਤੋਂ ਲਿਆਵਾਂਗੇ ਜੀ ਫਰਾਈ ਪੈਨ, ਮੈਂ ਆਪਣੀ ਪਸੰਦ ਦਾ ਲੈ ਕੇ ਆਉਂਗੀ, ਫਿਰ ਤੁਸੀਂ ਐਡਾ ਬੜਾ ਲਿਆਉਂਗੇ ਜਾਂ ਛੋਟਾ ਜਿਹਾ, ਮੈਂ ਤੁਹਾਡੇ ਨਾਲ ਚੱਲੂੰਗੀ।
ਉਹ ਮੈਂ ਜਾਇਆ ਇੱਕ ਵਾਰ ਗੱਡੀ ਸ਼ੋਰ ਫੜ ਲਵਾਂ ਜਾ ਕੇ ਸਿਕਰ ਸੇ ਉਹਨੇ, ਉਸ ਤੋਂ ਬਾਅਦ ਚੱਲਦੇ ਆਪਾਂ, ਠੀਕ ਹੈ?
ਠੀਕ ਹੈ ਜੀ।
ਤੇ ਆਪਾਂ ਹੁਣ ਚੱਲਦੇ, ਸਭ ਤੋਂ ਪਹਿਲਾਂ ਆਪਣੀ ਗੱਡੀ ਦੀ ਫੜ ਕੇ ਲੈ ਕੇ ਆਉਣੀ ਆ ਸਿਕਰਾਸਿਓਨੇ। ਤੇ ਤੁਸੀਂ ਬਾਹਰ ਦੇਖੋ, ਇੱਧਰ ਬੱਦਲ ਵਾਈਜ਼ ਹੋ ਗਿਆ, ਕਿੰਨਾ ਸੋਹਣਾ ਮੌਸਮ ਹੋਇਆ ਵਾ, ਐਨ ਮੱਠੀ ਮੱਠੀ ਹਵਾ ਚੱਲਦੀ ਹੈ, ਬਹੁਤ ਸੋਹਣੀ ਲੱਗਦੀ ਹੈ ਚੱਲਦੀ। ਲੋ ਮਿੱਤਰੋ, ਫਾਈਨਲੀ ਆਪਾਂ ਨੇ ਸਿਕਰਾਸਿਓਨੇ ਵੀ ਆਪਣੀ ਗੱਡੀ ਲੈ ਲਈ ਆ ਤੇ ਆਪਾਂ ਹੁਣ ਚੱਲਦੇ ਹਾਂ ਘਰ। ਇੱਕ ਵਾਰ ਆਪਾਂ ਇੱਥੇ ਰੁੱਕ ਕੇ ਬਾਹਰ ਤੇ ਮਿੱਤਰੋ ਕਾਫੀ ਪੀਣੀ ਯਾਰ, ਸਰੀਰ ਥੋੜਾ ਜਿਹਾ ਨਾ ਕੰਡੇ ਪਰ ਹੋ ਜਾਊਗਾ ਨਾਲੇ। ਇੱਥੇ ਰੁਕਦੇ ਹਾਂ, ਗੱਡੀ ਲਾਉਂਦੇ ਹਾਂ। ਇਹ ਖੁਸ਼ੀ ਚਾਹ ਵੀ ਜ਼ਰੂਰੀ ਹੈ ਪੀਣੀ, ਕਾਫੀ ਪੀ ਕੇ ਸਰੀਰ ਦੇ ਵਿੱਚ ਜਾਨ ਪੈਂਦੀ ਹੈ, ਐਨਰਜੀ ਫੁੱਲ ਆ ਜਾਂਦੀ ਹੈ ਐਨ। ਦੇਖੋ ਮਿੱਤਰੋ, ਇੱਧਰ ITALY ਦੀ ਧਰਤੀ ਤੇ ਮਹਿੰਦਰਾ ਦਾ ਪਿੱਕਾ ਜਾਂਦਾ ਸ਼ੂਕ ਦਾ। ਜਿੱਥੇ ਵੱਡੀਆਂ ਵੱਡੀਆਂ ਗੱਡੀਆਂ ਮੱਲ ਮਾਰਦੀਆਂ ਨਾ, ਉੱਥੇ ਮਹਿੰਦਰਾ ਨੇ ਵੀ ਦੇਖੋ ਮੱਲਾਂ ਮਾਰੀਆਂ ਵੀ। ਆਹ ਦੇਖੋ ਮਹਿੰਦਰਾ ਦਾ ਪਿੱਕਾ ਜਾਂਦਾ ਰੋਡ ਦੇ ਉੱਤੇ। ਤੇ ਮਿੱਤਰੋ, ਆਪਾਂ ਹੁਣ ਖਾਵਾਂਗੇ ਆਪਣੀ ਰੋਟੀ। ਲੈ ਪਾ ਮੈਂ ਤਾਂ ਸ਼ਮਾ ਦਾਲ, ਮੂੰਗੀ ਮਸਰੀ ਦਾਲ ਪਾਈ ਅੱਜ ਹੈ।
ਹਾਂਜੀ, ਅੱਜ ਮੂੰਗੀ ਮਸਰੀ ਬਣਾਈ ਹੈ।
ਪਾ ਦੇ ਫਟਾਫਟ। ਤੇ ਰੋਟੀ ਖਾ ਲਈਏ?
ਹਾਂਜੀ, ਮੈਂ ਖਾ ਲਈ।
ਮੈਂ ਰੋਟੀ ਖਾਣਾ, ਫਿਰ ਚੱਲਦੇ ਹਾਂ ਫਟਾਫਟ, ਆਪਾਂ ਲੈ ਕੇ ਆਉਣਾ ਫਰਾਈ ਪੈਨ, ਠੀਕ ਹੈ?
ਠੀਕ ਹੈ ਜੀ।
ਤੇ ਮੈਂ ਤਾਂ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਹੁਣ ਚੱਲਦੇ ਲੈਣ ਵਾਸਤੇ ਫਰਾਈ ਪੈਨ। ਆ ਤੇ ਸਿਮਰ ਜਾਊਗੀ ਨਾਲ ਮੇਰੇ।
ਹਾਂਜੀ।
ਲੈ ਵੀ ਹੁਣ ਜਿਹੜਾ ਤੈਨੂੰ ਚਾਹੀਦਾ ਹੈ ਹਨਾ, ਆਪਣਾ ਪਸੰਦ ਕਰ ਲਈ, ਮੁੜ ਕੇ ਮੇਰੇ ਤੋਂ ਰੋਜ਼ ਵੀ ਪਟਾ ਨਹੀਂ ਹੋਣਾ ਹੈਗਾ ਹਨਾ।
ਹਾਂਜੀ। ਠੀਕ। ਠੀਕ ਹੈ, ਹਾਂਜੀ।
ਆਹ ਦੇਖ ਪਹਿਲਾਂ ਦੇਖ ਸਮੈਲ ਕਿਹਦੀ,
ਬਸ।
ਦੇਖ ਦੇ
ਕੀ ਹੈ ਜੀ?
ਸਮੈਲ।
ਡਿਊਡਰੈਂਟ।
ਅਲਮਾਰੀ ਰੱਖਣ ਵਾਸਤੇ ਕੱਪੜੇ ਰੱਖਦੇ ਨੇ ਆਪਾਂ, ਅਲਮਾਰੀ ਛਿੜਕਦੇ, ਅਲਮਾਰੀ ਵੀ ਸਾਰੀ ਅਲਮਾਰੀ ਵਧੀਆ ਐਨ ਸਮੈਲ ਆਉਂਦੀ ਆ।
ਅੱਛਾ, ਅਲਮਾਰੀ ਵਾਲਾ ਹੈ।
ਆ ਦੇਖ ਏਅਰ ਸਪਰੇ ਇੱਕ ਲਈਆਂ ਆਪਾਂ ਨੇ ਗੁਆਂਤੀਆਂ ਕੰਮ ਤੇ ਪਾਉਣ ਵਾਸਤੇ, ਬਹੁਤ ਨਿੱਕ।
ਹਾਂਜੀ ਹਾਂਜੀ।
ਆ ਸਾਰੀ ਕੋਰੀਡੋਰੀ ਵਿੱਚ ਭਾਂਡੇ ਪਏ ਹੋਏ ਸਾਰੇ, ਦੇਖੋ ਸਾਰੇ ਭਾਂਡੇ ਆ। ਇਧਰ ਭਾਂਡਿਆਂ ਦੇ ਢੱਕਣ ਹੋ ਗਏ ਤੇ ਇਧਰ ਹੋ ਗਏ ਭਾਂਡੇ fry pan, fry pan, fry pan. ਆਪਾਂ ਲੈਣਾ ਸੀ ਮੇਰਾ ਦੂਜਾ ਫਰਾਈ ਪੀਨ ਚਾਹ ਵਾਲਾ, ਜਿੱਦਾਂ ਆਹ ਪਿਆ ਦੇਖ
ਚਾਹ ਵਾਲਾ ਜੀ। ਹਾਂਜੀ।
ਇਦਾਂ ਦੇ ਨਾਲ ਦਾ ਨਾ।
ਇਹਦੇ ਨਾਲ ਦਾ, ਹਾਂਜੀ।
ਇਹ ਹੈਗਾ ਅਠਾਰਾਂ ਸੈਂਟੀਮੀਟਰ ਚਿੰਤੀ ਮੇਰੀ, ਇਹ ਵੀ ਸਹੀ ਆ। ਤੇ ਇੱਧਰ ਲੱਗੀ ਵੀ ਆ ਸਾਰੀ ਆਫਰ ਇਹਨਾਂ ਦੇ ਉੱਪਰ, ਦੇਖੋ ਅੱਠ ਅੱਠ ਰੁਪਏ ਦੇ ਲੱਗੇ ਹੋਏ ਆ। ਕੱਲ੍ਹ ਲੱਗੇ ਚੌਂਤੀ ਚੌਂਤੀ ਪੈਂਤੀ ਪੈਂਤੀ ਰੁਪਏ ਸੀਗੇ। ਆਹ ਤਿੰਨ ਸੈੱਟ ਇਹਦੇ ਵਿੱਚ, ਹਾਂ ਬੜਾ ਵੀ ਹੈ, ਛੋਟਾ ਵੀ ਹੈ, ਉਹ ਤੋਂ ਛੋਟਾ ਵੀ ਹੈ। ਫਾਈਨਲੀ ਮਿੱਤਰੋ ਆਪਾਂ ਨੂੰ ਪਸੰਦ ਆ ਗਿਆ। ਥੋੜੇ ਹਾਰਡ ਹੈ, ਥੋੜੇ ਹੈਵੀ ਹੈ ਨਾਲੇ, ਤੇ ਨਾਲੇ ਕੀਮਤ ਹੈਗੀ ਇਹਦੀ ਬਾਰਾਂ ਯੂਰੋ। ਢੱਕਣ ਵੀ ਹੈਗੇ ਇਹਦੇ, ਦੇਖੀ ਨਾ ਪੂਰਾ।
ਇਹਦਾ ਹੀ ਇਹ
ਕਿੰਨੇ ਸੀ ਐਮ? ਵੀਹ ਸੀ ਐਮ ਹੈ ਤੇ ਕਿੰਨਾ?
ਇਹ ਵੀਹ ਸੈਂਟੀਮੀਟਰ ਹੈ। ਇਹ ਵਿੱਚ ਲਿਖਿਆ ਹੋਣਾ।
ਹਾਂਜੀ ਹਾਂ।
ਇਹ ਵੀਹ ਸੈਂਟੀ ਢੱਕਣੇ ਦਾ ਹੀ ਆ, ਆਹ ਢੱਕਣੇ ਦਾ। ਮਤਲਬ ਗਿਆਰਾਂ ਬਾਰਾਂ ਰੁਪਏ ਦਾ ਹੋ ਗਿਆ ਤੇ ਢੱਕਣ ਲਿਖਿਆ ਹੋਇਆ ਦੋ ਜ਼ੀਰੋ ਉਨਤਾਲੀ ਸੈਂਟ ਦਾ ਢੱਕਣ ਹੋ ਗਿਆ। ਠੀਕ ਹੈ, ਫਿਰ ਆਹ ਸੈੱਟ ਪੂਰਾ ਬਣ ਗਿਆ ਤੇਰਾ।
ਠੀਕ ਹੈ।
ਓਕੇ, ਖੁਸ਼?
ਓਕੇ ਜੀ, ਖੁਸ਼ ਹਾਂ ਜੀ।
ਹੋਰ ਕੋਈ ਖੁਆਇਸ਼ ਹੋਵੇ?
ਨਹੀਂ ਜੀ।
ਹੁਣ ਚਾਹ ਜਾ ਕੇ ਇਹ ਕੱਪ 'ਚ ਬਣਾ ਕੇ, ਇਹ 'ਚ ਬਣਾ ਕੇ ਪੀਣੀ ਆ ਮੈਂ, ਠੀਕ ਹੈ?
ਠੀਕ ਹੈ ਜੀ।
ਤੇ ਜਾਣ ਲੱਗੇ ਵੇ ਨੇ ਇੱਧਰ ਆਹ ਸ਼ੀਸ਼ੇ ਦੇ ਤਾਂ ਆਹ ਸੋਹਣਾ ਲੱਗਦਾ ਪਤਾ ਨਾ, ਨਾਲੇ ਪਤਾ ਲੱਗਦਾ ਵੀ ਹਾਂ ਚਾਹ ਕਿੰਨੀ ਕੁ ਉਬਲ ਗਈ। ਠੀਕ ਹੈ, ਲੱਗਿਆ ਸਹੀ ਆ।
ਹਾਂਜੀ। ਠੀਕ।
ਢੱਕਣਾ ਆਪਾਂ ਚੇਂਜ ਕਰਤਾ, ਪਰ ਪਲਾਨ ਸੇਮ ਹੀ ਹੈ ਜਾ ਕੇ ਚਾਹ ਬਣਾਉਣ, ਠੀਕ ਹੈ?
ਠੀਕ ਹੈ ਜੀ।
ਆ ਗਈ ਪਾਪਾ ਦੀ ਪੁੱਤਰੀ।
ਹਾਂਜੀ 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 ਹਾਂਜੀ।
ਕੈਸਾ ਹੈ? ਅੱਛਾ ਹੈ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੁਣ ਤਾਂ ਗੋਡੇ ਬਹੁਤ ਦੂਰ ਨੇ ਪੁੱਤ, ਹੱਥ ਲੱਗੇ ਨਹੀਂ ਗੋਡੇ ਨੂੰ, ਦੂਰ ਹੀ ਐਕਸ਼ਨ ਹੀ ਕਰਦਾ ਗੱਲਾਂ।
ਐਕਚੁਅਲੀ ਬਸ ਲੱਗਦੇ।
ਠੀਕ ਹੈ, ਠੀਕ ਹੈ। ਅਸੀਂ ਸਮਾਨ ਲੈ ਕੇ ਆਏ, ਮੈਂ ਕਿਹਾ ਜਾਂਦੀ ਜਾਂਦੀ ਜਰਾ ਬੁਗੜੀ ਉਠਾ ਲਈ, ਟਾਈਮ ਹੋ ਗਿਆ ਸਕੂਲ ਦਾ।
ਅੱਛਾ ਅੱਛਾ।
ਹੈਂ, ਭੁੱਖ ਲੱਗੀ ਵੀ ਆ?
ਹੂੰ ਹੂੰ ਹੂੰ।
ਕਿੰਨੀ ਕੁ ਲੱਗੀ ਵੀ ਆ?
ਅੱਜ ਉਹ ਲੱਗੀ ਐ, ਇੱਥੇ ਕੁਝ ਨਹੀਂ ਖਾਧਾ।
ਆਹਾਂ,
ਬਿਸਕੁਟ ਖਾਧੇ ਦੋ।
ਤੈਨੂੰ ਵੀ ਰੋਟੀ ਲੈ ਕੇ ਜਾ ਬਣਾ ਕੇ, ਆਲੂ ਪਰੌਂਠੇ ਬਣਾ ਦੇ ਪੰਜ ਚਾਰ, ਨਾਲੇ ਆਪ ਖਾਦੇ ਨਾਲ ਨਿਆਣੇ ਖਿਲਾਈ ਜਾ ਕੇ।
ਲੈ ਲੈ। ਲੈ ਨਹੀਂ।
ਕਿ ਸਾਡੀ ਇਹ ਪਰੌਂਠਾ, ਆਲੂ ਦਾ ਪਰੌਂਠਾ ਸਾਡੇ ਸਾਡੀ ਮੇਨ ਫੇਵਰਟ ਡਿਸ਼ ਸਾਡੀ ਇਹ। ਤੇ ਸਾਗ ਲੈ ਗਿਆ, ਮੱਕੀ ਰੋਟੀ ਬਣਾ ਕੇ ਸਕੂਲ ਨੂੰ।
ਹਾਜਮੋਲਾ ਲੈ ਗਿਆ ਤਾਂ ਬਹੁਤ ਖਾਧਾ।
ਅੱਜ ਮੁੱਲ ਸਾਰਿਆਂ ਨੇ ਖਾਧਾ ਇਹਨਾਂ ਨੇ।
ਚੱਲੀਏ ਫਿਰ।
ਹੂੰ ਹੂੰ।
ਆਹ ਨਿਸ਼ਾਨ ਕਿਵੇਂ ਤੋਰੇ ਦਾ ਮੁੰਡਾ ਹੈ
ਇਹਦੇ ਪਰੇਡ ਚੱਲਦੀ ਹੁੰਦੀ ਹੈ।
ਦੇਖਦਾ ਨਹੀਂ ਤੇ ਵੀ ਐ ਸਮਾਂ।
ਅੱਛਾ।
ਹੁਣ ਬਣਾ ਦੇ ਚਾਹ ਫਟਾਫਟ।
ਤੁਸੀਂ ਭੁੱਲੇ ਨਹੀਂ ਚਾਹ ਜੇ ਜਾਣਾ ਜੀ।
ਚਾਹ ਕਿਤੇ ਬਣੇ ਨਵੇਂ ਪਤੇ ਚਾਹ ਪੈਦੀ ਮੈਂ ਹੀ ਪੀਣੀ ਆ ਬਣਾ ਕੇ।
ਪਤੀਲੇ ਚ।
ਹਾਂ, ਲੈ ਕੁੱਕੜ ਪੀ ਚਾਹ,
ਪੀਓ ਤੁਸੀਂ ਵੀ।
ਪੀ ਲਾ ਥੋੜੀ ਜਿਹੀ।
ਆ ਮਾਰੇ ਨਾ ਜੀ ਹੱਥ ਨਾਲ।
ਹੈ ਇਹ ਚਾਹ ਦੂਈ ਹੈ, ਇਹ ਮਿਸਤਰੀਆਂ ਚਾਹ ਮਿਸਤਰੀਆਂ ਵਾਲੀ।
ਨਹੀਂ ਨਹੀਂ। ਨਹੀਂ ਨਹੀਂ, ਮਿਸਤਰੀ ਵਾਲੀ ਕਲਾ ਸਾਡੇ ਕੋਲ ਹੀ ਹੈ।
ਨਹੀਂ ਨਹੀਂ ਮਿੱਤਰੋ, ਆਹ ਚਾਹ ਹੁੰਦੀ ਹੈ ਮਿਸਤਰੀ ਵਾਲੀ ਹੈ।
ਹਾਂ।
ਤੇ ਹੁਣ ਮਿੱਤਰੋ ਟਾਈਮ ਸ਼ਾਮ ਦੇ ਸਾਢੇ ਸੱਤ ਹੋ ਗਏ ਤੇ ਇੱਧਰ ਗੁਰਸ਼ਾਨ ਸਿੰਘ ਆਪਣਾ ਸਕੂਲ ਦਾ ਕੰਮ ਕਰ ਰਿਹਾ ਪੁੱਤ ਆਪਣਾ। ਕੀ ਕਰ ਰਿਹਾ ਪੁੱਤ ਅੱਜ?
ਅੱਜ ਜਿਓਗ੍ਰਾਫੀ ਆ। ਕੈਨੇਡਾ ਚ ਆ ਗਏ, ਕੈਨੇਡਾ ਪੜ੍ਹ ਰਹੇ, ਕੈਨੇਡਾ ਪੜ੍ਹ ਰਹੇ।
ਹੈ? ਅੱਛਾ, ਕੈਨੇਡਾ ਬਾਰੇ ਦੱਸ ਰਹੇ ਹੈ।
ਹੂੰ।
ਮੈਂ ਦੱਸ ਦੇ ਕੀ ਕੈਨੇਡਾ ਬਾਰੇ।
ਕੈਨੇਡਾ ਬਾਰੇ ਸਾਰੀ ਜਾਣਕਾਰੀ, ਕਿੰਨੀ ਪੋਪੂਲੇਸ਼ਨ ਹੈ, ਕਿੰਨਾ ਉਹ ਆ ਸੁਪਰ ਵੀ, ਦੁਨੀਆ ਦਾ ਦੂਜਾ ਸਭ ਤੋਂ ਬੜਾ ਦੇਸ਼ ਹੈ, ਸਾਰਾ ਕੁਝ।
ਓਕੇ।
ਇਨਕਮ ਉਹ
ਤੇ ਨਾ ਇੱਕ ਮੇਰੇ ਵੀਰ ਦਾ ਕਮੈਂਟ ਆਇਆ ਸੀਗਾ, ਪੁੱਛਿਆ ਸੀਗਾ ਵੀ ਇਟਲੀ ਜਿਹੜੀ ਸਟੱਡੀ ਹੈ ਉਹਦਾ ਕੀ ਹਿਸਾਬ ਕਿਤਾਬ ਹੈ। ਆਹ ਵੀ ਕਲਾਸ 'ਚ ਮੁੰਡਾ ਪੜ੍ਹਦਾ ਗੁਰਸ਼ਾਨ, ਇਹ ਆਪਣਾ ਪੜ੍ਹਦਾ ਹੈ ਅੱਠਵੀਂ ਕਲਾਸ 'ਚ ਪੜ੍ਹਦਾ ਹੁਣ। ਤੇ ਮਤਲਬ ਇਹਨਾਂ ਨੂੰ ਸਬਜੈਕਟ ਲੱਗੇ ਵੀ ਇਕੱਲੇ ਇਕੱਲੇ ਕੰਟਰੀ ਬਾਰੇ, ਆਪਣੇ ਇੰਡੀਆ ਬਾਰੇ। ਸ਼ਾਨ ਤੈਨੂੰ ਆਇਆ ਸੀ ਪਤਾ ਨਾ
ਇੰਡੀਆ ਬਾਰੇ ਲੰਘ ਪਿੱਛੇ ਕਿੱਥੇ ਵੀ ਆ।
ਜੀਓਗ੍ਰਾਫੀ ਦੇ ਵਿੱਚ ਇਹਨਾਂ ਦਾ ਇੰਡੀਆ ਬਾਰੇ ਵੀ ਦੱਸਦੇ ਆ ਵੀ ਆਹ ਦੇਖੋ ਖੋਲ ਕੇ ਇੱਧਰੋਂ ਆਹ ਦੇਖੋ ਸਾਰੇ ਇੰਡੀਆ ਬਾਰੇ ਇੱਧਰ
ਆ ਗਿਆ ਇੰਡੀਆ। ਆ ਪੂਰਾ ਇੰਡੀਆ।
ਆਹ ਪੂਰਾ ਇੰਡੀਆ ਆ ਗਿਆ ਵੀ ਸਾਰੇ ਦੱਸੇ ਵੀ ਇੰਡੀਆ ਕਿੰਨੀ ਪਾਪੂਲੇਸ਼ਨ ਹੈ।
ਹਾਂ, ਆਪਣਾ ਅੰਮ੍ਰਿਤਸਰ, ਲੁਧਿਆਣਾ,
ਸਾਰੀ ਪੋਪੂਲੇਸ਼ਨ ਇੰਡੀਆ ਦੀ ਦਾ ਨਕਸ਼ਾ ਬਣਿਆ ਸਾਰੀ ਆ ਦੇਖੋ, ਜਲੰਧਰ, ਲੁਧਿਆਣਾ, ਪੰਜਾਬ ਸਾਰਾ ਪੂਰੀ ਡਿਟੇਲ ਇਹ ਦੱਸਦੇ ਆ। ਇਕੱਲੇ ਇਕੱਲੇ ਦੇਸ਼ ਬਾਰੇ ਕਲਾਸ 'ਚ ਪੜ੍ਹਾਉਂਦੇ ਇਹਨਾਂ ਨੂੰ ਵੀ ਹਾਂ ਦੇਸ਼ ਦੀ ਪੋਪੂਲੇਸ਼ਨ ਕੀ ਆ, ਉਹਨਾਂ ਦੀ ਹਿਸਟਰੀ ਕੀ ਆ। ਪੜ੍ਹਾਈ ਵੈਸੇ ਮਾੜੀ ਨਹੀਂ ਹੈਗੀ, ਬੈਸਟ ਹੈ। ਥੋੜ੍ਹੀ ਜਿਹੀ ਇੰਗਲਿਸ਼ ਦੀ ਪ੍ਰੋਬਲਮ ਹੈਗੀ ਹੈ ਜ਼ਰੂਰ ਉਹਦੇ, ਉਹ ਇਨ ਫਿਊਚਰ ਹੌਲੀ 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 ਜਿੱਦਾਂ ਕਿ ਹੁਣ ਚੱਲਦਾ ਹੀ ਆ ਹੁਣ
ਆਪਣਾ ਪਿੰਡ ਦੇਖੀ ਹੈਗਾ ਇੱਥੇ?
ਇੰਗਲਿਸ਼ ਦਾ ਬੋਲਬਾਲਾ ਹੈਗਾ ਹੀ ਆ, ਤੇ ਉਹ ਵੀ ਗਾਂਹ ਹੌਲੀ ਹੌਲੀ ਇੱਥੇ ਆ ਜਾਣੀ ਆ। ਤੇ ਸਿਮਾ ਇਹ ਤਾਂ ਕਹਿੰਦਾ ਮੇਰਾ ਪਿੰਡ ਲੱਭੋ ਕਿੱਥੇ ਆ, ਭੁਮਾ ਨਹੀਂ ਹੈਗਾ ਉਰੇ ਬਾਈ।
ਲੱਭਦੇ ਹੋਊਗਾ ਮੋੜ ਦਾ ਪਤਾ।
ਨਹੀਂ ਨਹੀਂ, ਇੱਥੇ ਦਾ ਪਿੰਡ ਕਿੱਥੇ ਬੈਠ ਉਰੇ ਦੇਖ,
ਆ ਲੁਧਿਆਣੇ 'ਚ ਹੈਗਾ। ਕਿੱਥੇ ਆ ਮੈਪ ਆਪਣਾ?
ਆਹੀ ਤਾਂ ਮੈਂ ਵੀ ਤਾਂ
ਮੈਂ ਉੱਪਰ ਸੀਗਾ, ਹੌਲੀ ਹੌਲੀ ਬੁੱਕ ਨਾ ਖਰਾਬ ਕਰ ਦਿਓ।
ਨਹੀਂ, ਇਹ ਕੈਨੇਡਾ ਦਾ।
ਉਹ ਬ੍ਰਦਰ ਅੱਗੇ ਨਹੀਂ ਹੈਗਾ, ਪਿੱਛੇ ਆ।
ਪਿੱਛੇ ਹੈ ਤਾਂ ਆ ਗਿਆ ਇੰਡੀਆ ਦਾ ਮੈਪ,
ਇੰਡੀਆ ਦਾ ਆ ਗਿਆ। ਆਹ ਦੇਖੋ, ਆ ਲੁਧਿਆਣਾ।
ਲੁਧਿਆਣਾ।
ਹਾਂ,
ਇਹ ਜ਼ੂਮ ਕਰੇ ਹੁਣ।
ਹਾਂਜੀ ਲੱਭਣਾ।
ਇਹ ਆ ਜਿਹੜਾ ਨੀਲੀ ਲਾਈਨ ਆ, ਇਹ ਆ ਸਤਲੁਜ ਦਰਿਆ।
ਹਾਂ, ਆਹ ਵਾਲੀ, ਹਾਂ
ਬਸ ਇਹ ਆ ਲਾਈਨ ਤੇ ਹੀ ਆ ਅਸੀਂ।
ਬੱਠੀ ਤੂੰ ਲਾਈਨ ਤੇ ਬੈਠੇ ਹੋਏ
ਹਾਂ, ਆ ਨੀਲੀ ਲਾਈਨ ਸਾਡੇ ਕੋਲ ਦਾ ਦਰਿਆ ਲੰਘਦਾ।
ਵਾਹ, ਕੌਣ ਬਣਾ ਕੇ ਇੱਥੇ ਹੀ ਰਹਿੰਦੀ ਆ।
ਇੱਥੇ ਹੀ ਆ ਬਸ ਸਾਰੇ ਆਪਾਂ।
ਹਾਂ, ਇੱਧਰ ਇਹ ਤੋਂ ਉੱਪਰਲੀ ਸਾਈਡ ਨਵਾਂ ਸ਼ਹਿਰ ਸ਼ੁਰੂ ਹੋ ਜਾਂਦਾ ਤੇ ਥੱਲੇ ਵਾਲੀ ਸਾਈਡ ਸਾਡੇ ਬਾਉਂਡਰੀ ਆ, ਬਾਰਡਰ ਪੈਂਦਾ ਜਾਣੀ ਕਿ ਸਾਨੂੰ।
ਹਾਂ ਓਕੇ। ਨਹੀਂ ਸਮਝ ਤਾਂ ਗੱਲ ਮੰਨਦਾ, ਪੜ੍ਹਾਈ ਤਾਂ ਵਧੀਆ ਉਹਨਾਂ ਪੜ੍ਹਾਉਂਦੇ ਸਾਰੀ ਆ,
ਹੂੰ, ਪੜਾਉਂਦੇ ਵਧੀਆ, ਪਰ ਜੇ ਇਟਾਲੀਅਨ ਆਉਂਦੀ ਆ ਫੇਰ ਵਧੀਆ।
ਹੌਲੀ ਹੌਲੀ ਮਤਲਬ ਅਪਰੂਵਡ ਹੋ ਜਾਣੀ ਇੰਗਲਿਸ਼ ਦੀ, ਹਨਾ।
ਹੂੰ ਹੂੰ
ਮਤਲਬ ਇਨ ਫਿਊਚਰ ਹੌਲੀ ਹੌਲੀ ਆ ਰਿਹਾ ਵਾਲਾ ਜਿਹੜਾ ਇੰਗਲਿਸ਼ ਦਾ ਬੋਲਬਾਲਾ ਸਾਰੀ ਕੰਟਰੀਆਂ ਚੱਲਦਾ ਚੱਲਦਾ ITALY ਵਿੱਚ ਪਹੁੰਚ ਗਿਆ।
ਹੂੰ।
ਵੈਸੇ ਇੱਕ ਸਬਜੈਕਟ ਲੱਗਿਆ ਹੋਇਆ ਇੰਗਲਿਸ਼ ਪੜ੍ਹਾਉਂਦੇ ਆ, ਸਿਖਾਉਂਦੇ ਵੀ ਹੈਗੇ ਆ,
ਆ ਪੂਰੀ ਦੁਨੀਆ ਦਾ
ਪਰ ਇਹ ਆ ਵੀ ਵੀ ਅਹ, ਇਹਨਾਂ ਦੀ ਮਾਤ ਭਾਸ਼ਾ ਇਹ ਕਦੇ ਨਹੀਂ ਬਦਲਦੇ।
ਤੇ ਚਾਹੀਦੀ ਪਤਾ ਨਹੀਂ ਨਾ,
ਹਾਂ, ਸਰਕਾਰੀ ਅਦਾਰੇ ਇਹਨਾਂ ਦੇ ਉਹੀ ਚੱਲੂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਸਹੀ ਗੱਲ ਹੈ।
ਹਾਂ, ਹੋਰ ਚੱਲੀ ਜਾਊ।
ਅੱਛਾ, ਇਹ 'ਚ ਇਹ ਚੰਗੀ ਗੱਲ ਵੀ ਹੈ, ਸਿੱਖਣ ਦੀ ਗੱਲ ਵੀ ਹੈਗੀ ਆ ਵੀ ਮਾਂ ਬੋਲੀ ਨੂੰ ਆਪਣੀ ਨੂੰ ਇੰਨਾ ਪਿਆਰ ਕਰਨਾ ਚਾਹੀਦਾ ਹੈ।
ਹਾਂ,
ਸਾਡੇ ਅੱਜ ਪੰਜਾਬ ਦੇ ਵਿੱਚ ਕਈ ਚੀਜ਼ਾਂ ਨਾ ਮਿਸ ਹੁੰਦੀ ਚਲੀ ਜਾਂਦੀਆਂ ਹੌਲੀ ਹੌਲੀ। ਆਪਣੇ ਪੰਜਾਬੀ ਇੱਦਾਂ ਦੇ ਕਈ ਸ਼ਬਦ ਹੈ ਜਿਹੜੇ ਸਾਡੇ ਦਾਦੇ ਬੋਲਦੇ ਸੀਗੇ, ਡੈਡੀ ਨਹੀਂ ਬੋਲਦੇ ਸੀਗੇ, ਤੇ ਸਾਡੇ ਅਸੀਂ ਭੁੱਲ ਗਏ ਤੇ ਗਾਂਹ ਸਾਡੇ ਨਿਆਣੇ ਨੇ ਭੁੱਲ ਜਾਣਾ, ਹਨਾ। ਹੌਲੀ ਹੌਲੀ ਗੈਪ ਹੁੰਦੀ ਜਾਂਦੀ ਆ।
ਉਰੇ ਜੇ ਫੜਿਆ ਜਾਵੇ ਬੰਦਾ ਇੱਕ ਲੱਖ ਯੂਰੋ ਜੁਰਮਾਨਾ ਹਨਾ,
ਹਾਂ,
ਕਿਆ?
ਅਹ ਜੇ ਹੋਰ ਕੋਈ ਲੈਂਗੁਏਜ ਬੋਲਦਾ ਮਾ ਸਰਕਾਰੀ ਦਾ।
ਸਰਕਾਰੀ ਸਰਕਾਰੀ ਦਾਇਰੇ ਵਿੱਚ, ਆਮ ਨਹੀਂ, ਸਰਕਾਰੀ ਦਾਇਰੇ ਵਿੱਚ ਕੋਈ ਸਰਕਾਰੀ ਅਫਸਰ ਕੋਈ ਮੌਕੇ ਤੇ ਮੌਜੂਦ ਹੋਵੇ ਉਹਦੇ ਬਾਰੇ ਹੈ ਇਹ।
ਹੂੰ।
ਤੇ ਬਾਕੀ ਮਿੱਤਰੋ, ਤੇ ਹੁਣ ਟਾਈਮ ਹੋ ਗਏ ਨੇ ਪੌਣੇ ਅੱਠ, ਤੇ ਗੁਰਸ਼ਾਨ ਵੀ ਗਰੇਵਾਲ ਸਕੂਲ ਦਾ ਆਪਣਾ ਕੰਮ ਤੇ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ। ਆਲਰੇਡੀ ਓਪਨ ਕਰ ਦਿੱਤੀ ਆ, ਕੰਮ ਕਾਰ ਮੁੰਡੇ ਕਰਦੇ ਆ, ਆਰਡਰ ਚੱਲਦੇ ਨੇ, ਤੇ ਆਪਾਂ ਵੀ ਜਾ ਕੇ ਸਾਂਭੀ ਕਾਰੋਬਾਰ। ਤੁਹਾਨੂੰ ਮਿਲਿਆ ਕੱਲ੍ਹ ਨੂੰ ਇੱਕ ਸਵੇਰੇ ਸੋਹਣੇ ਵਲੌਗ ਦੇ ਵਿੱਚ। ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਹੀ ਬਹੁਤ ਸੋਹਣਾ ਲੰਘਿਆ। ਤੇ ਜੇ ਤੁਹਾਨੂੰ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਫਿਰ ਮਿਲਦੇ ਤੁਹਾਨੂੰ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਲਈ ਮੇਰੇ ਵੱਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।